ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਤਿਉਨਾ ਪਿੰਡ ਦੇ ਵਿੱਚ ਸਕੂਲ ਦੇ ਵਿੱਚ ਪੜਨ ਵਾਲੀ ਇੱਕ ਨਾਬਾਲਗ ਕੁੜੀ ਦੇ ਨਾਲ ਗੁਆਂਢ ਦੇ ਵਿੱਚ ਰਹਿੰਦੇ ਮੁੰਡੇ, ਜਿਸ ਨੂੰ ਮੂੰਹ ਬੋਲਾ ਭਰਾ ਵੀ ਕਹਿੰਦੀ ਸੀ, ਉਸ ਦੇ ਵੱਲੋਂ ਦੁਸ਼ਕਰਮ ਕੀਤਾ ਗਿਆ। ਤਾਂ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਇੱਥੇ ਮਾਮਲਾ ਦਰਜ ਕੀਤਾ ਗਿਆ ਤੇ ਦੋਸ਼ੀ ਜਿਹੜਾ ਹੈ ਉਹ ਫਰਾਰ ਦੱਸਿਆ ਜਾ ਰਿਹਾ। ਤਾਂ ਇਨਸਾਨੀਅਤ ਨੂੰ ਸ਼ਰਮਸਾਰ ਕਰਦਾ ਇਹ ਮਾਮਲਾ ਬਠਿੰਡਾ ਦੇ ਪਿੰਡ ਤਿਉਣਾ ਤੋਂ ਸਾਹਮਣੇ ਆਇਆ, ਜਿੱਥੇ ਸਕੂਲ ਦੇ ਵਿੱਚ ਪੜ੍ਹਦੀ ਇੱਕ ਨਾਬਾਲਗ ਦੇ ਨਾਲ ਗੁਆਂਢ ਦੇ ਵਿੱਚ ਰਹਿੰਦੇ ਇੱਕ ਵਿਅਕਤੀ ਦੇ ਵੱਲੋਂ ਜਬਰ ਜਨਾਹ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਪੁਲਿਸ ਦੇ ਮੁਤਾਬਕ ਇਸ ਤੋਂ ਪਹਿਲਾਂ ਲੜਕੀ ਨੂੰ ਆਪਣੇ ਜਾਲ ਦੇ ਵਿੱਚ ਫਸਾ ਕੇ ਇਸ ਦੇ ਵੱਲੋਂ ਬਠਿੰਡਾ ਦੇ ਇੱਕ ਨਿੱਜੀ ਹੋਟਲ ਲਿਜਾਇਆ ਗਿਆ ਤੇ ਜਿੱਥੇ ਇਸ ਵਿਅਕਤੀ ਨੇ ਉਸ ਦੇ ਨਾਲ ਦੁਸ਼ਕਰਮ ਕੀਤਾ ਤੇ ਫਿਰ ਰੇਲਵੇ ਲਾਈਨ ਤੇ ਉਸ ਨੂੰ ਖੁਦਕੁਸ਼ੀ ਕਰਨ ਦੇ ਲਈ ਮਜਬੂਰ ਵੀ ਕੀਤਾ। ਫਿਲਹਾਲ ਪੁਲਿਸ ਦੇ ਵੱਲੋਂ ਦੋਸ਼ੀ ਦੇ ਖਿਲਾਫ ਜਿਹੜਾ ਮਾਮਲਾ ਹੈ ਉਹ ਦਰਜ ਕੀਤਾ ਗਿਆ ਤੇ ਦੋਸ਼ੀ ਜਿਹੜਾ ਹੈ ਉਹ ਫਰਾਰ ਚੱਲ ਰਿਹਾ। ਉੱਥੇ ਹੀ ਦੱਸ ਦਈਏ ਕਿ ਪੀੜਤ ਪਰਿਵਾਰ ਨੇ ਦੋਸ਼ੀ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਤੇ ਲੜਕੀ ਦੇ ਪਿਤਾ ਦਾ ਕਹਿਣਾ ਹੈ ਕਿ ਕੁੜੀ ਘਰੋਂ ਲਾਪਤਾ ਹੋ ਜਾਂਦੀ ਹੈ, ਜਦ ਉਸ ਦੀ ਭਾਲ ਕੀਤੀ ਗਈ ਤਾਂ ਉਹ ਆਪਣੀ ਮਾਸੀ ਦੇ ਕੋਲ ਚਲੀ ਗਈ। ਦੱਸਿਆ ਜਾ ਰਿਹਾ ਹੈ ਕਿ ਜਦ ਮਾਸੀ ਕੋਲ ਪਹੁੰਚੀ ਹੈ ਤਾਂ ਫਿਰ ਇਸ ਸਾਰੇ ਮਾਮਲੇ ਦੇ ਵਿੱਚ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਗੁਆਂਢ ਦੇ ਵਿੱਚ ਰਹਿੰਦੇ ਸਾਲਾ ਵਿਅਕਤੀ ਨਿਰਭੈ ਸਿੰਘ ਦੇ ਵੱਲੋਂ ਨਿੱਜੀ ਹੋਟਲ ਦੇ ਵਿੱਚ ਲਿਜਾ ਕੇ ਪਹਿਲਾਂ ਉਸ ਨਾਲ ਦੁਸ਼ਕਰਮ ਕੀਤਾ ਗਿਆ, ਉਸ ਤੋਂ ਬਾਅਦ ਉਸ ਨੂੰ ਧਮਕੀ ਦਿੱਤੀ ਗਈ ਤੇ ਖੁਦਕੁਸ਼ੀ ਕਰਨ ਦੇ ਲਈ ਰੇਲਵੇ ਲਾਈਨ ਤੇ ਲਿਜਾ ਕੇ ਮਜਬੂਰ ਕੀਤਾ ਗਿਆ। ਹਾਲਾਂਕਿ ਵਿਰੋਧ ਕਰਨ ਤੋਂ ਬਾਅਦ ਕੁੜੀ ਜਿਹੜੀ ਹੈ ਹਰਿਆਣਾ ਆਪਣੀ ਮਾਸੀ ਦੇ ਕੋਲ ਪਹੁੰਚੀ ਹੈ। ਫਿਲਹਾਲ ਉਹ ਬਠਿੰਡਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਹੈ ਤੇ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ।
ਭਰਾ ਲੱਗਦਾ ਸੀਗਾ ਜੀ, ਮੇਰੇ ਤਾਏ ਦਾ ਪੋਤਾ ਸੀਗਾ ਜੀ।
ਹੂੰ ਹੂੰ
ਪੈ ਬਹੁਤ ਘਟਨਾ ਉਹਨੇ ਗੰਦੀ ਕਰੀ ਜੀ, ਮੇਰੀ ਤਾਂ ਜ਼ਿੰਦਗੀ ਬਰਬਾਦ ਕਰਤੀ ਉਸ ਬੰਦੇ ਨੇ।
ਕਿੰਨੇ ਸਾਲਾਂ ਦੀ ਬੇਟੀ ਤੁਹਾਡੀ?
ਮੇਰੀ ਤੇਰਾਂ ਸਾਲਾਂ ਦੀ ਬੇਟੀ ਹੈ ਜੀ।
ਕੀ ਕੰਮ ਕਰਦੀ ਹੈ ਇਹ?
ਸਕੂਲ ਪੜ੍ਹਦੀ ਹੈ, ਨੌਵੀਂ ਕਲਾਸ 'ਚ ਪੜ੍ਹਦੀ ਹੈ ਜੀ।
ਤੇ ਉਹਦੀ ਉ- ਆਪਣਾ ਉਹਦੀ ਉਮਰ ਕਿੰਨੀ ਕੁ ਹੈ?
ਉਹਦੀ ਉਮਰ ਹੋਊਗੀ ਜੀ ਪੱਚੀ ਸਾਲ।
ਅੱਛਾ, ਕਿਵੇਂ ਕਿ- ਕਿਵੇਂ ਲੱਗਾ ਘਰੋਂ ਬਾਹਰ ਜੀ?
ਘਰੋਂ ਬਾਹਰ ਦਾ ਜੀ ਇਹਨੂੰ ਬਹਾਨੇ ਨੇ ਲੈ ਕੇ ਗਿਆ, ਕਹਿੰਦਾ ਆਪਾਂ ਸ਼ੋਪਿੰਗ ਕਰਕੇ ਆਵਾਂਗੇ ਜੀ।
ਹੂੰ
ਗੁੜੀਆ ਛੋਟੀ ਸੀ ਜਾਵੜੀ, ਵੀ ਭਰਾ ਹੀ ਲੱਗਦਾ ਆਪਣਾ, ਤਾਂ ਕੀ ਗੱਲਬਾਤ ਆ ਹੈ।
ਹੂੰ
ਉਦੋਂ ਬਾਅਦ ਜੀ ਉਹਦੇ ਨਾਲ ਬਹੁਤ ਧੱਕਾ ਕਰਿਆ ਗੁੜੀਆ ਨਾਲ।
ਹੂੰ
ਫਿਰ ਇਹ ਲੈ ਕੇ ਗਿਆ ਜੀ ਬਠਿੰਡੇ ਹੋਸਟਲ 'ਚ ਲਿਆਇਆ, ਸਿਲਵਰ ਸਟਾਰ ਹੋਟਲ ਆ,
ਕਿਵੇਂ ਕਿਵੇਂ ਹੋਇਆ, ਕੀ ਗੱਲ ਹੋਈ?
ਹੂੰ ਹੂੰ
ਉੱਥੇ ਲੈ ਗਿਆ ਜੀ। ਉੱਥੇ ਜਾ ਕੇ ਛੇ ਘੰਟੇ ਰਹੇ ਆ ਇਹ।
ਹੂੰ
ਛੇ ਘੰਟਿਆਂ ਤੋਂ ਬਾਅਦ ਗੁੜੀਆ ਕਹਿੰਦੀ ਮੈਨੂੰ ਘਰੇ ਛੱਡ ਦੇ।
ਹੂੰ
ਗੁੜੀਆ ਨੂੰ ਵੱਡੇ ਗੁੜੇ ਛੱਡਿਆ ਜੀ ਸਰਸੇ ਕੋਲੇ ਇਹ। ਸਾਨੂੰ ਉੱਥੋਂ ਪਤਾ ਲੱਗਿਆ ਵੀ ਅਸੀਂ ਪੁਲਿਸ ਨੂੰ ਫੋਨ ਕਰਿਆ ਵੀ ਦਰਖਾਸਤ ਦੇ ਦਾਂਗੇ ਜੀ।
ਹੂੰ
ਅਸੀਂ ਦਰਖਾਸਤ ਦੇਣ ਚੱਲੇ, ਇੰਨੇ ਮੈਨੂੰ ਮੇਰੀ ਸਾਲੀ ਦਾ ਫੋਨ ਆ ਗਿਆ ਜੀ। ਉਹ ਕਹਿੰਦੀ ਵੀ ਐਂ ਕਰ, ਕਹਿੰਦੀ ਵੀ ਕੁੜੀ ਮੇਰੇ ਕੋਲੇ ਆ, ਮੇਰੇ ਕੋਲੋਂ ਲੈ ਜਾ। ਮੈਂ ਆਖਿਆ ਵੀ ਤੂੰ ਆਪਦੇ ਕੋਲੇ ਰੱਖੀ, ਅਸੀਂ ਤੇਰੇ ਤੋਂ ਲੈ ਕੇ ਜਾਂਦੇ ਹਾਂ। ਅਸੀਂ ਲਿਆ ਕੇ ਜੀ ਮੈਡੀਕਲ ਕਰਵਾਤਾ ਕੁੜੀ ਦਾ। ਆਹ ਗੱਲਬਾਤ ਹੋਈ ਹੈ ਜੀ।
ਧਮਕੀਆਂ ਤੋਂ ਕੋਈ ਦਿੰਦਾ ਰਿਹਾ ਬੇਟੀ ਨੂੰ, ਕੀ ਕਹਿੰਦਾ ਰਿਹਾ?
ਹਾਂਜੀ ਹਾਂਜੀ, ਧਮਕੀਆਂ ਬਹੁਤ ਦਿੱਤੀਆਂ ਜੀ, ਕਹਿੰਦਾ ਤੇ ਆਪਾਂ ਮਰਾਂਗੇ। ਗੱਡੀ ਦੀ ਲਾਈਨ ਤੇ ਲੈ ਜਾਂਦਾ ਸੀ ਗੁੜੀਆ ਨੂੰ, ਗੁੜੀਆ ਪਰ ਮਰੀ ਨਹੀਂ।
ਬਾਈ ਜੀ, ਕਿਹੋ ਜਿਹੀ ਕਾਰਵਾਈ ਦੀ ਮੰਗ ਕਰਦੇ ਹੋ ਜੇ ਦਰਿੰਦੇ ਦੇ ਖਿਲਾਫ?
ਬਾਈ ਮੈਨੂੰ ਤਾਂ ਇਨਸਾਫ ਮਿਲਣਾ ਚਾਹੀਦਾ ਜੀ, ਪੂਰੀ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਜੀ ਬੰਦੇ ਨੂੰ ਜੀ।
ਹੂੰ
ਪੁਲਿਸ ਨੇ ਮਾਮਲਾ ਦਰਜ ਕਰ ਲਿਆ?
ਹਾਂਜੀ, ਮਾਮਲਾ ਦਰਜ ਕਰ ਲਿਆ ਜੀ।
ਕਿਹੜੇ ਥਾਣੇ ਵਾਲੇ ਸੀਗੇ?
ਛਤਰ ਥਾਣੇ ਵਾਲੇ ਜੀ।
ਘਟਨਾ ਕੀ ਹੋਈ ਹੈਗੀ?
ਸਾਡੇ ਸਕੇ ਸੀਗੇ ਉਹ, ਸਾਡੇ ਮੇਰੇ ਤਾਏ ਦਾ ਮੁੰਡਾ। ਉਹ ਮੈਨੂੰ ਲਾਲਚ ਦੇ ਕੇ ਘੁੰਮਣ ਦਾ ਕਹਿ ਕੇ ਮੈਨੂੰ ਮੋਲ 'ਚ ਲੈ ਕੇ ਗਿਆ।
ਹੂੰ ਹੂੰ
ਉਹਨੂੰ ਮੁੜ ਕੇ ਪਿੰਡੋਂ ਤੋਂ ਲੈ ਆਂਦਾ, ਹੋਟਲ 'ਚ ਲੈ ਆਇਆ ਸੀਗਾ। ਉਹਨੇ ਮੈਨੂੰ ਧਮਕੀ ਵੀ ਦਿੱਤੀ, ਨਹੀਂ ਤਾਂ ਮਰਾਂਗੇ।
ਹੂੰ
ਉਹਨੇ ਬਲਾਤਕਾਰ ਵੀ ਕੀਤਾ ਸੀਗਾ ਅਤੇ ਉਹ ਲਾ ਫਿਰ ਉਹ ਗੱਡੀ ਦੀ ਲਾਈਨ 'ਤੇ ਲੈ ਗਿਆ ਸੀਗਾ ਵੀ ਮਰਨਾ ਗਾ।
ਹੂੰ ਹੂੰ
ਬਾ ਮੈਂ ਉਹਨੂੰ ਕਿਹਾ ਮੈਂ ਤਾਂ ਨਹੀਂ ਮਰਨਾ। ਬਾਅਦ 'ਚੋਂ ਫਿਰ ਉਹ ਹੋਟਲ 'ਤੇ ਲੈ ਆਂਦਾ ਸੀ ਉਹਨੇ।
ਹੂੰ
ਉਹਨੇ ਉੱਥੇ ਵੀ ਬਲਾਤਕਾਰ ਕੀਤਾ ਦੂਜੀ ਵਾਰ ਵੀ। ਮੈਂ ਉਹਨੂੰ ਕਿਹਾ ਮੇਰੀ ਮਾਸੀ ਕੋਲ ਛੱਡਿਆ, ਮੇਰਾ ਖਹਿੜਾ ਛੱਡ ਦੂਗਾ।
ਰਿਸ਼ਤੇ ਤੁਹਾਡਾ ਕੀ ਲੱਗਦਾ ਬੱਚੇ ਉਹ?
ਭਰਾ ਹੀ।
ਹੂੰ
ਉਹਨੇ ਮਾਸੀ ਕੋਲ ਤਾਂ ਛੱਡਿਆ ਆਂਦਾ, ਬਾਅਦ 'ਚੋਂ ਫਿਰ ਮੈਨੂੰ ਛੱਡ ਕੇ ਉਹਨਾਂ ਦੇ ਘਰੇ ਅਤੇ ਬਾਅਦ 'ਚੋਂ ਉਹਨਾਂ ਦੇ ਘਰੇ ਚੱਲ ਗਿਆ ਸੀ ਵਾਪਿਸ।
ਕਿਹੋ ਜਿਹੀ ਕਾਰਵਾਈ ਦੀ ਮੰਗ ਕਰਦੇ ਹੋ ਜੇ ਬੰਦੇ ਖਿਲਾਫ ਕਿਹੋ ਜਿਹੀ ਕਾਰਵਾਈ ਹੋਵੇ?
ਉਹਨੂੰ ਫਾਂਸੀ ਦੀ ਸਜ਼ਾ ਹੋਵੇ।
ਠੀਕ। ਪੜ੍ਹਦੇ ਹੋ ਤੁਸੀਂ?
ਹਾਂਜੀ।
ਕਿਹੜੀ ਕਲਾਸ ਪੜ੍ਹਦੇ ਹੋ?
ਨਾਈਨਥ।
ਨਾਈਨਥ ਕਲਾਸ ਦੇ ਵਿੱਚ।
ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਤਿਉਣੇ ਪਿੰਡ ਤੋਂ ਕਿ ਇੱਕ ਲੜਕੀ ਹੈ, ਨਾਬਾਲਗ ਲੜਕੀ ਹੈ, ਉਹਨੂੰ ਉਹਦਾ ਗੁਆਂਢੀ ਹੈ ਨਿਰਭੈ ਸਿੰਘ ਨਾਮ ਦਾ, ਅਤੇ ਉਹ ਡਾਈਵੋਰਸੀ ਹੈ, ਤੀਹ ਇਕੱਤੀ ਸਾਲ ਦਾ ਹੈ। ਉਹ ਕੁੜੀ ਨੂੰ ਵਰਗਲਾ ਕੇ ਆਪਣੇ ਉਹਦੇ ਘਰੋਂ ਲੈ ਗਿਆ, ਫਿਰ ਹੋਟਲ ਸਿਲਵਰ ਸਟਾਰ ਹੈ ਉੱਥੇ ਲੈ ਕੇ ਗਿਆ। ਉੱਥੇ ਕੁੜੀ ਦੀ ਮਰਜ਼ੀ ਤੋਂ ਵਿਰੁੱਧ ਉਹਦੇ ਨਾਲ ਬਲਾਤਕਾਰ ਕੀਤਾ ਅਤੇ ਅਗਲੇ ਦਿਨ ਉਹ ਕੁੜੀ ਨੂੰ ਲਾਈਨਾਂ 'ਤੇ ਲੈ ਕੇ ਗਿਆ ਕਿ ਅਸੀਂ ਸੁਸਾਈਡ ਕਰਦੇ ਹਾਂ। ਉਸ ਤੋਂ ਬਾਅਦ ਉਹ ਮੁੰਡਾ ਉਹਨੂੰ ਉੱਥੇ ਛੱਡ ਕੇ ਫਰਾਰ ਹੋ ਗਿਆ ਅਤੇ ਉਹ ਕੁੜੀ ਨੂੰ ਦਾਖਲ ਕਰਾ ਕੇ ਉਹਦਾ ਮੈਡੀਕਲ ਕਰਾਇਆ ਗਿਆ ਅਤੇ ਇਹਦੇ ਸੰਬੰਧ ਵਿੱਚ ਅਸੀਂ ਥਾਣਾ ਸਦਰ ਦੇ ਵਿੱਚ ਇੱਕ ਪਰਚਾ ਤਿੰਨ ਸੌ ਛਿਹੱਤਰ ਅਤੇ ਪੋਕਸੋ ਐਕਟ ਅਧੀਨ ਦਰਜ ਕੀਤਾ ਗਿਆ।
ਇਕੱਲਾ ਹੀ ਸੀ ਕਿ ਨਾਲ ਵੀ ਸੀ?
ਨਹੀਂ ਜੀ, ਇਕੱਲਾ ਹੀ ਸੀਗਾ।
ਹੋਰ ਵੀ ਕੋਈ ਕ੍ਰਿਮੀਨਲ ਟਾਈਪ ਦਾ ਕਿ ਕਿਸ ਟਾਈਪ ਦਾ ਲੱਗਦਾ?
ਨਹੀਂ, ਪਹਿਲਾਂ ਤਾਂ ਦੇਖੋ ਇਹ 'ਤੇ ਕੋਈ ਪਰਚੇ ਨਹੀਂ ਹੈਗੇ, ਬਾਕੀ ਜਲਦੀ ਇਹਨੂੰ ਗ੍ਰਿਫਤਾਰ ਕੀਤਾ ਜਾਵੇਗਾ, ਉਸ ਤੋਂ ਬਾਅਦ ਇਹਦੀ ਪੁੱਛਗਿੱਛ 'ਚ ਪਤਾ ਲੱਗੇਗਾ।